ਸਾਬਕਾ ਵਿਧਾਇਕ Surinder Dawar ਅਤੇ ਸਮੂਹ ਕਾਂਗਰਸੀ ਵਰਕਰਾਂ ਦੇ ਵੱਲੋਂ ਗੰਦੇ ਨਾਲੇ ਦੇ ਪ੍ਰੋਜੈਕਟ ਦੇ ਢੱਕਣ ਨੂੰ ਲੈ ਕੇ ਵਿਸ਼ੇਸ਼ ਮੰਗ ਪੱਤਰ ਡਿਪਟੀ ਕਮਿਸ਼ਨਰ ਨੂੰ ਦਿੱਤਾ ਗਿਆ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਸਾਬਕਾ ਵਿਧਾਇਕ Surinder Dawar ਨੇ ਦੱਸਿਆ ਕਿ ਮੌਨਸੂਨ ਬੜੀ ਤੇਜ਼ੀ ਨਾਲ ਦਸਤਕ ਦੇ ਰਿਹਾ ਹੈ, ਜਿਸ ਨਾਲ ਇਲਾਕੇ ਦੇ ਲੋਕਾਂ ਨੂੰ ਗੰਦੇ ਪਾਣੀ ਦੇ ਕਾਰਨ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਸਮੇਂ-ਸਮੇਂ ਸਿਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਗੰਦੇ ਨਾਲੇ ਪ੍ਰਤੀ ਜਾਗਰੂਕ ਕਰਦੇ ਰਹਿੰਦੇ ਹਾਂ, ਪਰ ਫਿਰ ਵੀ ਕਿਤੇ ਨਾ ਕਿਤੇ ਜ਼ਿਲ੍ਹਾ ਪ੍ਰਸ਼ਾਸਨ ਕੰਮ ਕਰਨ ਦੇ ਵਿੱਚ ਅਸਮਰਥ ਰਹਿ ਜਾਂਦਾ ਹੈ, ਜਿਸ ਕਾਰਨ ਅਸੀਂ Ludhiana ਡਿਪਟੀ ਕਮਿਸ਼ਨਰ ਤੋਂ ਪੁਰਜੋਰ ਮੰਗ ਕਰਦੇ ਹਾਂ, ਜਲਦ ਤੋਂ ਜਲਦ ਸਥਾਨਕ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਮਝਿਆ ਜਾਵੇ, ਗੰਦੇ ਨਾਲੇ ਨੂੰ ਢੱਕਣ ਦਾ ਕੰਮ ਸ਼ੁਰੂ ਕੀਤਾ ਜਾਵੇ।
ਮੰਗ ਪੱਤਰ ਅੱਜ ਡਿਪਟੀ ਕਮਿਸ਼ਨਰ Ludhiana ਨੂੰ ਅਸੀਂ ਅੱਜ ਮਿਲੇ ਹਾਂ। ਥੋੜ੍ਹੇ ਦਿਨ ਪਹਿਲਾਂ ਰਾਜਾ ਵੜਿੰਗ ਸਾਡੇ ਮੈਂਬਰ ਪਾਰਲੀਮੈਂਟ ਨੇ ਸ਼ਿਵਾਜੀ ਨਗਰ ਨਾਲੇ ਤੇ ਵਿਜ਼ਿਟ ਕੀਤਾ ਸੀ। ਤੋਂ ਤੋਂ ਉਪਰੰਤ ਉਹਨਾਂ ਨੇ ਦੇਖਿਆ ਕਿ ਇਲਾਕੇ ਦੀ ਜਿਹੜੀ ਹਾਲਤ ਬੜੀ ਮਾੜੀ ਹੈ, ਲੋਕਾਂ ਦੇ ਘਰਾਂ 'ਚ ਪਾਣੀ ਖੜ੍ਹਿਆ, ਲੋਕ ਗੰਦਗੀ ਦੇ ਵਿੱਚ ਨਰਕ ਦੀ ਜ਼ਿੰਦਗੀ ਉੱਥੇ ਬਤੀਤ ਕਰ ਰਹੇ ਨੇ। ਸੋ ਉਹਨਾਂ ਨੇ ਉਸ ਵੇਲੇ ਡਿਪਟੀ ਕਮਿਸ਼ਨਰ Ludhiana ਨਾਲ ਗੱਲ ਕੀਤੀ ਸੀ। ਉਹਨਾਂ ਨੇ ਅੱਜ ਦਾ ਟਾਈਮ ਦਿੱਤਾ ਸੀ ਵੀ ਡਾਵਰ ਸਾਹਿਬ ਆ ਕੇ ਤੁਹਾਨੂੰ ਮੰਗ ਪੱਤਰ ਇਲਾਕੇ ਦੇ ਲੋਕਾਂ ਨਾਲ ਮਿਲਣਗੇ। ਸੋ ਅਸੀਂ ਅੱਜ ਮਿਲ ਕੇ ਆਏ ਹਾਂ। ਜਿਹੜੀ ਸਮੱਸਿਆ ਦੱਸੀ ਹੈ ਵੀ ਇਹ ਜਿਹੜਾ ਨਾਲਾ ਰੁੜਕੀ ਤੋਂ ਪਾਸ ਹੋਇਆ ਸੀ, ਜਦੋਂ ਮੈਂ ਐਮਐਲਏ ਸੀ ਉਦੋਂ ਪਾਸ ਕਰਾਇਆ ਸੀ, ਨਾਲਾ ਕੰਪਲੀਟ ਹੋ ਗਿਆ, ਕਵਰ ਹੋ ਚੁੱਕਾ, ਪਰ ਜਦੋਂ ਨਾਲਾ ਬਣ ਰਿਹਾ ਸੀ ਨਾਲੇ ਦੀ ਸਫਾਈ ਨਹੀਂ ਹੋਈ, ਉਹ 'ਚ ਬੜਾ ਗੰਦਗੀ ਬਹੁਤ ਹੈ ਬਹੁਤ। ਸੋ ਇਸੇ ਤਰ੍ਹਾਂ ਅੱਗੇ ਢੋਕਾ ਮੁਹੱਲਾ ਵਾਲਾ ਉਹ ਵੀ ਨਾਲਾ ਨਹੀਂ ਸਾਫ਼ ਹੋਇਆ, ਬੁੱਢੇ ਨਾਲੇ 'ਚ ਵੀ ਗੰਦਗੀ ਭਰੀ ਪਈ ਹੈ। ਸੋ ਅਸੀਂ ਉਹਨੂੰ ਇਹ ਦੱਸਿਆ ਕਿ ਬੰਦਾ ਭੇਜ ਕੇ ਜਿਹੜਾ ਪਾਣੀ ਪਿੱਛੋਂ ਜੜਪੁਰੀ ਵਗੈਰਾ ਤੋਂ ਆਉਂਦਾ, ਉਹ ਸਾਰੇ ਪਾਣੀ ਦਾ ਸਮੱਸਿਆ ਹੱਲ ਕੀਤਾ ਜਾਵੇ ਤਾਂ ਕਿ ਲੋਕ ਜਿਹੜੀ ਗੰਦਗੀ ਨਰਕ ਦੀ ਜ਼ਿੰਦਗੀ 'ਚ ਰਹਿ ਰਹੇ ਨੇ ਉਹਨਾਂ ਤੋਂ ਰਾਹਤ ਮਿਲ ਸਕੇ।
ਕਿਉਂਕਿ ਮਾਨਸੂਨ ਵੀ ਸ਼ੁਰੂ ਹੋ ਰਿਹਾ ਜੀ।
ਮੌਨਸੂਨ ਤਾਂ ਚੱਲ ਰਿਹਾ ਬੜੇ ਜ਼ੋਰ ਨਾਲ।
ਹਾਂ।
ਜੋ ਸਫਾਈ ਹੋਣੀ ਚਾਹੀਦੀ ਸੀ, ਹੋਈ ਨਹੀਂ।
ਨਹੀਂ, ਜੋ ਪੂਰੀ ਸਫਾਈ ਵਿਵਸਥਾ ਹੋਣੀ ਚਾਹੀਦੀ ਸੀ ਨਹੀਂ ਹੋਈ। ਸੋ ਬੁੱਢੇ ਨਾਲੇ ਦੇ ਵਿੱਚ ਵੀ ਜਦੋਂ ਬੁੱਢਾ ਨਾਲਾ ਭਰ ਜਾਏਗਾ ਤਾਂ ਫਿਰ ਪਾਣੀ ਵੈਸੇ ਨਹੀਂ ਨਿਕਲਣਾ, ਉਹ 'ਚ ਘੱਟ ਤੋਂ ਘੱਟ ਛੇ ਛੇ ਸੱਤ ਸੱਤ ਫੁੱਟ ਗਾਰ ਹੈ, ਉਹ ਸਾਰੀ ਗਾਰ ਕਢਾਉਣੀ ਚਾਹੀਦੀ ਹੈ। ਔਰ ਮੈਂ ਸਮਝਦਾ ਕਿ ਇਹ ਬਰਸਾਤਾਂ ਤੋਂ ਮਹੀਨਾ ਪਹਿਲਾਂ ਹੀ ਸਾਰਾ ਕੰਮ ਜਿਹੜਾ ਜਿਹੜਾ ਕਿ ਲੇਟ ਆ।
ਅਸੀਂ ਅੱਜ ਵਾਰਡ ਨੰਬਰ ਸਤਵੰਜਾ, ਛਪੰਜਾ, ਪਚਵੰਜਾ ਤਿੰਨਾਂ ਦੇ ਵਸਿੰਦੇ ਸਾਰੇ ਇਕੱਠੇ ਹੋ ਕੇ ਇੱਥੇ ਡੀਸੀ ਸਾਹਿਬ ਦੇ ਕੋਲੇ ਮੰਗ ਪੱਤਰ ਡਾਵਰ ਸਾਹਿਬ ਦੇ ਨਾਲ ਦੇਣ ਆਏ ਹਾਂ। ਸਾਡੇ ਮੁਹੱਲਿਆਂ ਦੇ ਵਿੱਚ ਕਾਫੀ ਸਮੇਂ ਦੀ ਪ੍ਰੋਬਲਮ ਹੈ, ਹਰ ਹਰ ਬਾਰਿਸ਼ ਦੇ ਵਿੱਚ ਪਾਣੀ ਵੜ ਜਾਂਦਾ ਤੇ ਲੋਕਾਂ ਦਾ ਬਹੁਤ ਨੁਕਸਾਨ ਹੁੰਦਾ ਹੈ। ਪਿੱਛੇ ਇੱਕ ਐਡਮਿਨਿਸਟ੍ਰੇਸ਼ਨ ਦੀ ਗਲਤੀ ਦੇ ਨਾਲ ਇੱਕ ਬੱਚੇ ਦੀ ਡੈਥ ਹੋ ਗਈ, ਇੱਕ ਲੇਡੀਜ਼ ਦੀ ਡੈਥ ਹੋ ਗਈ ਕਰੰਟ ਲੱਗਣ ਦੇ ਨਾਲ। ਹੁਣ ਆਹ ਬਾਰਿਸ਼ਾਂ ਅੱਗੇ ਹੁਣ ਸ਼ੁਰੂ ਨੇ ਜੀ ਹੋਰ, ਹੁਣ ਉੱਥੇ ਹਾਲਾਤ ਬਹੁਤ ਬੁਰੇ ਨੇ। ਜਾ ਕੇ ਤੁਸੀਂ ਦੇਖੋ, ਉੱਥੇ ਮੁਹੱਲੇ ਦੇ ਵਿੱਚ ਗਲੀ ਗਲੀ ਦੇ ਵਿੱਚ ਪਾਣੀ ਵੜਿਆ ਹੋਇਆ, ਹਰ ਘਰ ਦੇ ਵਿੱਚ ਸੀਵਰੇਜ ਦੀ ਸਮੱਸਿਆ ਹੋਈ ਹੋਈ ਹੈ। ਵੀ ਉੱਥੇ ਅਸੀਂ ਚਾਹੁੰਦੇ ਹਾਂ ਵੀ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਇਹ ਦਿੱਤਾ ਵੀ ਉੱਥੇ ਜਿਹੜੀ ਸਫਾਈ ਹੈ ਜਿਹੜੀ ਪੱਧਰ ਤੇ ਕੀਤੀ ਜਾਵੇ ਤਾਂ ਕਿ ਜਿਹੜਾ ਗ- ਗੰਦਾ ਪਾਣੀ ਹੈ ਨਾਲੇ ਦਾ, ਉਹ ਘਰਾਂ ਦੇ ਵਿੱਚ ਲੋਕਾਂ ਦੇ ਨਾ ਵੜੇ। ਬਿਲਕੁਲ, ਬਿਮਾਰੀ ਤਾਂ ਫੈਲੀ ਪਈ ਹੈ ਜੀ।
ਬਿਮਾਰੀ ਫੈਲਣ ਦਾ ਡਰ ਹੈ ਜੀ, ਬਿਮਾਰੀ ਫੈਲ ਰਹੀ ਹੈ। ਪਾਣੀ ਅੱਜ ਵੀ ਖੜਾ ਹੈ।
ਤੁਸੀਂ ਪਾਣੀ ਅੱਜ ਵੀ ਖੜਾ ਹੈ ਉੱਥੇ, ਗਾਦ ਜਗ੍ਹਾ ਜਗ੍ਹਾ ਖੜੀ ਹੈ। ਤੁਸੀਂ ਜਾ ਕੇ ਦੇਖੋ ਮੁਹੱਲਿਆਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ ਹਜੇ ਵੀ ਪਾਣੀ ਵੜਿਆ ਹੋਇਆ ਵਾ।
ਸਰਕਾਰਾਂ ਕੁਝ ਕਰ ਰਹੀ ਜੀ?
ਸਰਕਾਰ ਕੋਲ ਤੇ ਲੈ ਕੇ ਆਏ ਆ ਜੀ ਅਰਜੀ ਵੀ ਸਾਡੇ ਡੀਸੀ ਸਾਹਿਬ ਕੋਈ ਸਾਡੀ ਹੈਲਪ ਕਰਨ, ਵੀ ਸਾਡੇ ਮੁਹੱਲਿਆਂ ਦਾ ਕੋਈ ਵਿਕਾਸ ਕਰਾਉਣ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।